ਜਿਹੜੀ ਇੰਟਰ ਸਟੇਟ ਨਾਕਾਬੰਦੀ ਦਾ ਆਪਰੇਸ਼ਨ ਸੀਲ ਚਲਾਇਆ ਜਾ ਰਿਹਾ, ਇਹਦੇ 'ਚ ਜਿਹੜੇ ਜ਼ਿਲ੍ਹਿਆਂ ਦੀ ਗੁਆਂਢੀ ਸੂਬਿਆਂ ਨਾਲ ਹੱਦਾਂ ਲੱਗਦੀਆਂ ਨੇ, ਉਹ ਸਾਰੇ ਪੁਆਇੰਟਾਂ ਤੇ ਮੁਕੰਮਲ ਨਾਕਾਬੰਦੀ ਕਰਕੇ ਪੰਜਾਬ 'ਚ ਆਉਣ ਵਾਲੇ ਵਹੀਕਲਸ ਨੂੰ ਬਰੀਕੀ ਨਾਲ ਚੈੱਕ ਕੀਤਾ ਜਾ ਰਿਹਾ। ਮੇਨ ਮਕਸਦ ਇਹਦਾ ਨਸ਼ਾ ਤਸਕਰੀ ਦੇ ਖਿਲਾਫ ਆ, ਤਾਂ ਕਿ ਜਿਹੜੇ ਦੂਜੇ ਸੂਬਿਆਂ ਤੋਂ ਆ ਕੇ ਪੰਜਾਬ 'ਚ ਨਸ਼ਾ ਵੇਚਦੇ ਆ, ਉਹਨਾਂ ਨੂੰ ਠੱਲ ਪਾਈ ਜਾ ਸਕੇ ਤੇ ਉਹਨਾਂ ਦੇ ਮਨ 'ਚ ਭੈ ਪੈਦਾ ਕੀਤਾ ਜਾ ਸਕੇ। ਪਟਿਆਲੇ ਜ਼ਿਲ੍ਹੇ 'ਚ ਅੱਜ ਅਸੀਂ ਅੱਠ ਪੁਆਇੰਟਾਂ ਤੇ, ਪਹਿਲਾ ਪੁਆਇੰਟ ਸਾਡਾ ਸ਼ੰਭੂ ਆ ਤੇ ਲਾਸਟ ਪੁਆਇੰਟ ਸਾਡਾ ਜਿਹੜਾ ਸ਼ੰਭੂ ਅੰਬਾਲੇ ਦੇ ਨਾਲ ਹੱਦ ਲੱਗਦੀ ਹੈ, ਲਾਸਟ ਪੁਆਇੰਟ ਜਿਹੜਾ ਢਾਬੀ ਗੁਜਰਾਂ, ਜਿੱਥੇ ਆਪਣੇ ਨਰਵਾਣੇ ਨਾਲ ਪਾਤੜਾਂ ਏਰੀਏ 'ਚ ਹੱਦ ਲੱਗਦੀ ਹੈ। ਅੱਠ ਨਾਕੇ ਅਸੀਂ ਸਟਰੋਂਗ ਨਾਕਾਬੰਦੀ ਇੰਟਰ ਸਟੇਟ ਸੀਲਿੰਗ ਦੀ ਲਾਈ ਆ। ਤੇ ਅੱਜ ਮੈਂ ਇੱਥੇ ਪਰਸਨਲੀ ਜਿਹੜਾ ਰੋਡ ਜਗੀਰ ਸਾਡਾ ਨਾਕਾ ਆ, ਡੀਐਸਪੀ ਗੁਰਦੇਵ ਧਾਲੀਵਾਲ ਤੇ ਐਸਐਚਓ ਜੁਲਕਾਂ ਹਰਜਿੰਦਰ ਸਿੰਘ ਢਿੱਲੋਂ ਦੇ ਨਾਲ ਮੈਂ ਰੋਡ ਜਗੀਰ ਪੁਆਇੰਟ ਕਵਰ ਕਰ ਰਿਹਾ। ਇਹ ਜਿਹੜੀ ਰੋਡ ਆ ਦੇਵੀਗੜ੍ਹ ਭੇਵਾ ਰੋਡ ਆ, ਇੱਥੇ ਅੱਗੇ ਹਰਿਆਣੇ ਦੀ ਹੱਦ ਲੱਗਦੀ ਆ, ਭੇਵਾ ਏਰੀਆ ਜਿਹੜਾ ਸ਼ੁਰੂ ਹੋ ਜਾਂਦਾ। ਤੇ ਅਸੀਂ ਹਰੇਕ ਪ੍ਰਕਾਰ ਦੇ ਵਹੀਕਲਸ ਦੀ, ਟੂ ਵੀਲਰਸ ਦੀ, ਫੋਰ ਵੀਲਰਸ ਦੀ ਚੈਕਿੰਗ ਕਰ ਰਹੇ ਹਾਂ। ਵਾਹਨ ਐਪਲੀਕੇਸ਼ਨ ਵੀ ਅਸੀਂ ਯੂਜ਼ ਕਰ ਰਹੇ ਹਾਂ, ਪਾਇਸ ਸੌਫਟਵੇਅਰ ਵੀ ਅਸੀਂ ਯੂਜ਼ ਕਰ ਰਹੇ ਹਾਂ। ਤੇ ਅਸੀਂ ਇਹਨੂੰ ਰਿਜ਼ਲਟ ਓਰੀਐਂਟਡ ਵੀ ਜਿਹੜਾ ਰਿਜ਼ਲਟ ਓਰੀਐਂਟਡ ਵੀ ਬਣਾਵਾਂਗੇ ਇਸ ਆਪਰੇਸ਼ਨ ਨੂੰ ਜਿਹੜਾ ਹੈ।
ਵਰੁਣ ਜੀ, ਇੱਥੇ
ਇਹ ਵੀ ਐਕਸਾਈਜ਼ ਸਮਗਲਿੰਗ ਕਰਦੇ, ਸ਼ਰਾਬ ਦੀ ਸਮਗਲਿੰਗ ਕਰਦੇ, ਨਸ਼ੇ ਦੀ ਸਮਗਲਿੰਗ ਕਰਦੇ। ਪਟਿਆਲਾ ਪੁਲਿਸ ਬੜੀ ਮੁਸਤੈਦੀ ਨਾਲ ਅਸੀਂ ਲਗਾਤਾਰ ਐਫ ਆਈ ਆਰਾਂ ਵੀ ਰਜਿਸਟਰ ਕਰਦੇ ਹਾਂ, ਰਿਕਵਰੀਆਂ ਵੀ ਕਰਦੇ ਆ, ਤੇ ਜਿਹੜੇ ਬੰਦੇ, ਜਿਹੜੇ ਕੈਦੀ ਆਪਣੇ ਮੁਲਜ਼ਮ ਜੇਲ੍ਹ ਕੱਟ ਕੇ ਵਾਪਸ ਆ ਕੇ ਇਹਨਾਂ ਕੰਮਾਂ 'ਚ ਇਨਵੋਲਵ ਹੁੰਦੇ, ਉਹਨਾਂ ਤੇ ਵੀ ਬੜੀ ਗਿੱਧ ਨਿਗਾਹ ਰੱਖੀ ਜਾਂਦੀ ਹੈ। ਤੇ ਅਸੀਂ ਪਟਿਆਲੇ ਨੇ ਪਿੱਛੇ ਕਾਫੀ ਸਮੇਂ 'ਚ ਜਿਹੜੇ ਡਰੱਗ ਸਮਗਲਰ ਨੇ, ਉਹਨਾਂ ਦੀ ਕਈ ਪ੍ਰਾਪਰਟੀਆਂ ਵੀ ਫਰੀਜ਼ ਕਰਾਈਆਂ ਨੇ, ਜਿਹੜਾ ਇੱਕ ਬਹੁਤ ਵੱਡਾ ਸਟੈਪ ਆ। ਮਤਲਬ ਪਿਛਲੇ ਕੁਝ ਦਿਨਾਂ 'ਚ ਹੀ ਅਸੀਂ ਪੰਜ ਸਮਗਲਰਾਂ ਦੀ ਕਈ ਕਰੋੜਾਂ ਦੀ ਪ੍ਰਾਪਰਟੀ ਜਿਹੜੀ ਫਰੀਜ਼ ਕਰਾਈ ਹੈ। ਉਹਦੇ 'ਚ ਜ਼ਮੀਨ ਵੀ ਹੈਗੀ, ਕੋਠੀਆਂ ਵੀ ਹੈਗੀਆਂ, ਗੱਡੀਆਂ ਵੀ ਹੈਗੀਆਂ, ਤਾਂ ਕਿ ਨਸ਼ਾ ਵੇਚ ਕੇ ਜਿਹੜਾ ਪੈਸਾ ਕਮਾਇਆ ਜਾਂਦਾ, ਉਹਦੇ ਨਾਲ ਜਿਹੜੀ ਖਰੀਦੀ ਗਈ ਪ੍ਰਾਪਰਟੀ ਆ, ਉਹਨੂੰ ਫਰੀਜ਼ ਕਰਾ ਕੇ ਜਿਹੜੀ ਨਸ਼ਾ ਤਸਕਰਾਂ ਨੂੰ ਬੜਾ ਵੱਡਾ ਝਟਕਾ ਪਟਿਆਲਾ ਪੁਲਿਸ ਨੇ ਦਿੱਤਾ। ਤੇ ਅਸੀਂ ਅੱਜ ਇੰਟਰਸਟੇਟ ਨਾਕਾਬੰਦੀ ਦੇ ਰਾਹੀਂ ਵੀ ਨਸ਼ਾ ਤਸਕਰਾਂ ਨੂੰ ਇਹੀ ਮੈਸੇਜ ਦੇ ਰਹੇ ਹਾਂ ਕਿ ਪਟਿਆਲੇ ਜ਼ਿਲ੍ਹੇ ਦੀ ਪੁਲਿਸ ਪੂਰੀ ਤਰ੍ਹਾਂ ਚਾਕ ਚੌਬੰਦ ਆ ਤੇ ਕਿਸੇ ਪ੍ਰਕਾਰ ਦੀ ਇੱਥੇ ਗਲਤ ਤੇ ਸ਼ਰਾਰਤੀ ਹਰਕਤਾਂ 'ਚ ਇੱਥੇ ਇਨਵੋਲਵਮੈਂਟ ਨਾ ਹੋਵੇ।
ਇੱਥੇ
ਅਸੀਂ ਲਗਾਤਾਰ ਜਿਹੜੇ ਸ਼ਹਿਰੀ ਏਰੀਏ 'ਚ ਟੈਨੈਂਟ ਰਹਿੰਦੇ ਆ, ਪੀਜੀ ਪੀਜੀ ਬਹੁਤ ਪੀਜੀ ਬਹੁਤ ਜ਼ਿਆਦਾ ਬਣ ਗਏ, ਉਹਨਾਂ ਦੀ ਲਗਾਤਾਰ ਅਸੀਂ ਚੈਕਿੰਗ ਕਰਾਉਂਦੇ ਆ ਕਿ ਪ੍ਰੋਪਰ ਜਿਹੜਾ ਪ੍ਰੋਟੋਕਾਲ ਤੇ ਪ੍ਰੋਸੀਜਰ।